ਸਾਡੇ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਟੂਰਨਾਮੈਂਟ ਦੇ ਲਈ ਹੈ।
ਸਾਡੇ ਬੜੇ ਸਤਿਕਾਰਯੋਗ ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਸੂਬਾ ਬਾਬਾ ਜੀ ਦੇ ਸੁਪੁੱਤਰ ਮਨਿੰਦਰ ਬੈਂਸ ਸਾਡਾ ਵੀਰ, ਉਹ ਵੀ ਕਹਿੰਦੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਵੱਡੇ ਭਾਈ ਦਾ ਬਹੁਤ ਬਹੁਤ ਧੰਨਵਾਦ। ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ KABADDI ਕਿਸ ਖਿਡਾਰੀ ਦੇ ਹਿੱਸੇ ਦੇ ਵਿੱਚ ਹੈ ਮੇਰੇ ਵੀਰੋ?
ਪਹਿਲੀ ਰੇਡ ਛਪੰਜਵੇਂ ਸਾਲ ਦੇ ਘਰਾਚੋਂ ਦੇ ਮੇਲੇ ਦੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਇਕਾਹਠ ਹਜ਼ਾਰ ਇੱਕ ਸੌ ਗਿਆਰਾਂ ਚੈਂਪੀਅਨ ਟੀਮ ਦੇ ਲਈ ਪਹਿਲਾ ਪ੍ਰਾਈਜ਼ ਹੈ। ਹੁਣ ਗਰਾਊਂਡ ਖਾਲੀ ਕਰ ਦਿਓ, ਮੇਰੀ ਹੱਥ ਬੰਨ ਕੇ ਬੇਨਤੀ ਹੈ, KABADDI ਦੇ ਪ੍ਰੇਮੀਆਂ ਨੂੰ ਫਾਈਨਲ ਵੇਖ ਲੈਣ ਦਿਓ। ਔਰ ਦੂਜਾ ਪ੍ਰਾਈਜ਼ ਕਹਿੰਦੇ ਮੇਰੇ ਵੀਰੋ ਇਕਾਹਠ ਹਜ਼ਾਰ ਇੱਕ ਸੌ ਗਿਆਰਾਂ ਹੈ, ਪਹਿਲਾ ਇਕਿਆਸੀ ਹਜ਼ਾਰ ਇੱਕ ਸੌ ਗਿਆਰਾਂ ਹੈ ਤੇ ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਹੈ। ਘਰਾਚੋਂ ਦੇ ਮੇਲੇ ਦਾ ਫਾਈਨਲ ਹੋ ਗਿਆ ਸ਼ੁਰੂ ਮੇਰੇ ਵੀਰੋ। ਇੱਕ ਪਾਸੇ ਘਰਾਚੋਂ ਹੈ ਤੇ ਦੂਜੇ ਪਾਸੇ ਵੇਖਦੇ ਆ ਜ਼ਿਲ੍ਹਾ ਲੁਧਿਆਣੇ ਦੇ ਸਮਰਾਲੇ ਇਲਾਕੇ ਦੇ ਮਾਨਕੀ ਪਿੰਡ ਦਾ ਗੋਪੀ ਆਲਮਗੀਰ ਦੀ ਟੀਮ ਦੇ ਲਈ ਕੋਸ਼ਿਸ਼ ਕਰਦਾ ਹੋਇਆ ਹੈ। ਸਿਕੰਦਰ ਪਹਿਲਵਾਨ ਦਾ ਪੋਤਰਾ ਆ ਗਿਆ। ਜਗਦੀਸ਼ ਸਿੰਘ ਕਰਦੇ ਚਰਚਾ ਛੋਟੇ ਵੀਰ।
ਲਓ ਸਾਹਮਣੇ ਕਹਿੰਦੇ KABADDI ਪਾਉਣ ਲਈ ਜਸ਼ਨ ਆ ਗਿਆ ਮੇਰੇ ਵੀਰੋ ਆਲਮਗੀਰੀਆ। ਬਾਬਾ ਹਰਜਿੰਦਰ ਪ੍ਰਗਾਜੀ ਸੂਬਾ ਬਾਬਾ ਜੀ ਨੂੰ ਬੇਨਤੀ ਹੈ ਵੀ ਉਹ ਪਲੀਜ਼ ਕਿਰਪਾ ਕਰਕੇ ਮੈਦਾਨ ਦੇ ਵਿੱਚ ਆਉਣ। ਬਾਬਾ ਸੂਬਾ ਜੀ ਨੂੰ ਬੇਨਤੀ ਹੈ ਉਹ ਪ੍ਰਧਾਨ ਜੋਨੀ ਜੀ ਨਾਲ ਸੰਪਰਕ ਕਰਨਗੇ। ਐਨ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਕਹਿੰਦੇ ਆਲਮਗੀਰੀਆ ਜਸ਼ਨ ਹੈ, KABADDI ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਜਾਫੀ ਨੇ, ਆਹ ਚਾਰੇ ਜਾਫੀ ਕਹਿੰਦੇ ਸਿਰੇ ਦੇ ਮੇਰੇ ਵੀਰੋ। ਇੱਕ ਪਾਸੇ ਸੀਪਾ ਥਾਂਦੇ ਵਾਲੀਆ, ਆ ਕਹਿੰਦੇ ਸੂਰੇ ਵਾਲੀਆ ਗਗਨ, ਆਹ ਸੂਰੇ ਵਾਲੀਆ ਗਗਨ,
ਓ ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀਆ ਗਗਨ ਦੇ ਜਸ਼ਨ ਆਲਮਗੀਰੀਆ ਪੁਆਇੰਟ ਜੋੜ ਗਿਆ। ਆ ਕੁਲਜੀਤਾ, ਇਹਦੀਆਂ ਗੱਲਾਂ ਨਿਊਜ਼ੀਲੈਂਡ ਦੀਆਂ ਖੇਡ ਮੈਦਾਨਾਂ ਦੇ ਵਿੱਚ ਹੋਈਆਂ। ਆਹ ਕੁਲਜੀਤਾ ਘਰਾਚੋਂ ਵਾਲਾ KABADDI ਪਾਉਣ ਦੇ ਲਈ ਵੱਧ ਗਿਆ ਮੇਰੇ ਵੀਰੋ। ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ, ਦੂਜੇ ਪਾਸੇ ਗੋਪੀ ਮਾਨਕੀ ਵਾਲਾ, ਨਾਲ ਜਤਿੰਦਰ ਤੇ ਗੁਰਵਿੰਦਰ ਦੋ ਜਾਫੀ ਤਿਆਰ ਹੈ। ਆਹ ਧਰਤੀ ਆਲਮਗੀਰ ਪਿੰਡ ਦੀ ਹੈ, ਜ਼ਿਲ੍ਹਾ ਲੁਧਿਆਣਾ, ਸੰਗਰੂਰ ਦੇ ਘਰਾਚੋਂ ਪਿੰਡ ਦੇ ਕੁਲਜੀਤੇ ਦੀ ਟੱਕਰ ਪ੍ਰਤਾਪ ਕੜਿਆਣੇ ਦੇ ਨਾਲ ਪਈ ਹੋਈ ਹੈ, ਜ਼ਿਲ੍ਹਾ ਲੁਧਿਆਣਾ, ਉਹ ਪਿੰਡ ਕੜਿਆਣਾ। ਇੱਕ ਪਾਸੇ ਕੁਲਜੀਤਾ ਉੱਡ ਗਿਆ, ਉੱਡ ਗਿਆ।
ਆਓ ਕੁਲਜੀਤਾ, ਕੁਲਜੀਤਾ ਉੱਡ ਗਿਆ ਮੇਰੇ ਵੀਰੋ, ਨੰਬਰ ਲੈ ਕੇ ਭੱਜ ਗਿਆ, ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਇਸ ਲਈ ਕਹਿੰਦੇ ਜਸ਼ਨ ਆ ਗਿਆ ਆਲਮਗੀਰੀਆ। ਆਓ ਕਹਿੰਦੇ ਪਹਾੜ ਜਿਹੜਾ ਗੱਭਰੂ ਮੇਰੇ ਵੀਰੋ KABADDI ਪਾਉਣ ਦੇ ਲਈ ਤਿਆਰ ਹੈ। ਹੁਣ ਦੂਜੇ ਪਾਸੇ ਚਾਰ ਜਾਫੀ ਨੇ ਕਹਿੰਦੇ ਘਰਾਚੋਂ ਪਿੰਡ ਖੇਡ ਰਿਹਾ ਤੇ ਘਰਾਚੋਂ ਦੀਆਂ ਖੇਡਾਂ। ਆਓ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਇਸ ਲਈ ਬੱਲੇ ਬੱਲੇ ਕਰਵਾਵੇਗਾ?
ਆਹ ਮੇਲਾ ਘਰਾਚੋਂ ਦੇ ਵਿੱਚ ਚੱਲਦਾ, ਜਸ਼ਨ ਆਲਮਗੀਰੀਆ KABADDI ਪਾ ਰਿਹਾ ਹੈ। ਘਰਾਚੋਂ ਵਾਲੇ ਮੁੰਡੇ ਫੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਮੇਖਾਂ ਠੋਕੀਆਂ। ਅੱਜ ਤੇ ਜੋਨੀ ਪ੍ਰਧਾਨ ਦੇ ਯਾਰਾਂ ਨੇ ਐਨ ਪੱਕੀਆਂ ਕੰਧਾਂ 'ਚ ਗੁੱਲ ਮੇਖਾਂ ਲਾ ਦਿੱਤੀਆਂ। ਓਏ ਗਗਨ ਸੂਰੇ ਵਾਲੀਆ, ਓਏ ਜਸ਼ਨ ਆਲਮਗੀਰੀ ਹੈ ਮੇਰੇ ਵੀਰਿਓ। ਪੁਆਇੰਟ ਕਹਿੰਦੇ ਆਲਮਗੀਰ ਦੀ ਟੀਮ ਦੇ ਲਈ ਕਰ ਗਿਆ। ਅਗਲੀ KABADDI ਕੈਲਰਮ ਵਾਲਾ
ਆਓ ਸਾਹਮਣੇ ਰਵੀ ਆ ਗਿਆ। ਇਹ ਆ ਕਹਿੰਦੇ ਕੈਲਰ ਵਾਲਾ ਰਵੀ KABADDI ਪਾਉਣ ਦੇ ਲਈ ਵਧਿਆ ਹੋਇਆ। ਹੁਣ ਵੇਖਣਾ ਵੀ ਚਾਰਾਂ ਜਾਫਿਆਂ ਦੇ ਵਿੱਚੋਂ ਉਹ ਗੋਪੀ ਮਾਨਕੀ ਵਾਲਾ, ਉਹ ਗੋਪੀ ਮਾਨਕੀ ਵਾਲਾ, ਉਹ ਮਾਨਕੀ ਵਾਲਾ ਗੋਪੀ ਬੈਸਟ ਵਾਲਾ ਜੱਫਾ ਲਾਉਣ ਲੱਗਿਆ।
ਓਏ ਚੰਦਰਾ ਇਕੱਤੀ ਹਜ਼ਾਰ ਤੇ ਕਬਜ਼ਾ ਕਰਨ ਨੂੰ ਫਿਰਦਾ ਜੈਲਦਾਰਾ, ਅੱਜ ਰਵੀ ਕੈਲਰਮ ਨੂੰ ਜੱਫਾ ਲਾ ਗਿਆ। ਗੁਰਨੈਬ ਸਿੰਘ ਜੀ ਹੋਰਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਜੋਨੀ ਕਹਿੰਦਾ ਚਾਚਾ ਗੁਰਨੈਬ ਸਿੰਘ ਜੀ ਪੁੱਜੇ ਹੋਏ ਐ। ਚਾਚਾ ਨੂੰ ਭਤੀਜੇ ਪਿਆਰੇ ਹੁੰਦੇ ਐ, ਮਾਮਿਆਂ ਨੂੰ ਭਾਣਜੇ ਪਿਆਰੇ ਹੁੰਦੇ ਐ, ਬਾਪ ਨੂੰ ਪੁੱਤਾਂ ਤੇ ਮਾਣ ਹੁੰਦਾ। ਆਹ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਭੀਮ ਸੁਰ ਸਿੰਘ ਵਾਲੇ ਪਿੰਡ ਦਾ ਇੱਕ ਮਹਾਭਾਰਤ ਦਾ ਭੀਮ ਭੀਮ ਹੋਇਆ, ਜਿਹਦੇ ਮੇਰੇ ਵੀਰੋ ਅਸਮਾਨ ਦੇ ਵਿੱਚ ਛੱਡੇ ਹਾਥੀ ਹਜੇ ਤੱਕ ਵਾਪਸ ਨਹੀਂ ਆਏ। ਇਹ KABADDI ਵਾਲਿਆਂ ਦਾ ਭੀਮ ਹੈ। ਔਰ ਰੇਡ ਪਾਉਣ ਦੇ ਲਈ ਕੁਲਜੀਤਾ ਆ ਗਿਆ।
ਆਹ ਜਾਦੂ ਯੂਕੇ ਵਾਲਾ ਕਹਿੰਦਾ ਵੀ ਰੁਪਈਆ ਪੰਜ ਸੌ ਦੇਣਾ ਹੈ ਆਹ ਰੇਡ ਦੇ ਉੱਤੇ ਮੇਰੇ ਵੀਰੋ। ਐਨ ਕਹਿੰਦੇ ਪੰਜ ਸੌ ਹਰ ਪੁਆਇੰਟ ਦੇ ਉੱਤੇ ਦਿੱਤਾ ਜਾ ਰਿਹਾ ਹੈ ਜਾਦੂ ਯੂਕੇ ਵੱਲੋਂ। ਪਰ ਸਾਹਮਣੇ ਪੈਂਦੀ ਹੋਈ KABADDI ਹੈ, ਕੁਲਜੀਤਾ KABADDI ਪਾਉਣ ਲਈ ਵਧਿਆ ਹੋਇਆ। ਇਹ ਆ ਗੋਪੀ ਮਾਨਕੀ ਵਾਲਾ ਸਾਹਮਣੇ ਕਰਦਾ ਹੈ ਕਮਾਲ।
ਕੁਲਜੀਤਾ ਉੱਠ ਗਿਆ।
ਇਹ ਕੁਲਜੀਤਾ, ਇਹਦੀ ਚਰਚਾ ਨਿਊਜ਼ੀਲੈਂਡ 'ਚ ਹੋਈ ਹੈ। ਜਿਹਦਾ ਸਿਫਤ ਬਾਈ ਨੇ ਪਹਿਲਾਂ ਦੱਸਿਆ ਨਾ ਵੀ ਮੁੰਡੇ ਦੀ ਚਰਚਾ ਆਹ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ 'ਚ ਹੋਈ ਹੈ। ਪਰ ਰੇਡ ਪਾਉਣ ਦੇ ਲਈ ਜਸ਼ਨ ਆ ਗਿਆ। ਆਲਮਗੀਰ ਦੀ ਧਰਤੀ ਹੈ, KABADDI ਪਾਉਣ ਦੇ ਲਈ ਤਿਆਰ ਹੈ। ਹੁਣ ਚਾਰ ਜੱਫੇ ਵਿੱਚੋਂ ਕੌਣ ਆ
ਸੀਪਾ, ਸੀਪਾ, ਸੀਪਾ ਥਾਂਦੇ ਵਾਲਾ ਸੀਪਾ। ਓਏ ਜਸ਼ਨ ਆਲਮਗੀਰੀ ਹੈ, ਓਏ ਜਸ਼ਨ ਆਲਮਗੀਰੀ ਹੈ। ਓਏ ਥਾਂਦੇ ਵਾਲੀਏ ਸੀਪੇ ਨੇ ਫੜ ਲਿਆ, ਓਏ ਪੁੱਠਾ ਕਰਤਾ, ਓਏ ਚੰਦਰੇ ਨੇ ਜਸ਼ਨ ਗੋਡਣੀਏ ਕਰਤਾ। ਇਹ ਥਾਂਦੇ ਵਾਲੀਆ ਸੀਪਾ। ਘਰਾਚਾਂ ਵਾਲਿਓ, ਮੈਚ ਕਿਵੇਂ ਲੱਗਦਾ?
ਆਹ ਮੈਚ ਦੇ ਸਿਰਾ ਹੋਈ ਜਾਂਦਾ, ਆਹ ਮੈਚ ਦੇ ਸਿਰੇ ਹੀ ਹੋਈ ਜਾਂਦਾ ਮੇਰੇ ਵੀਰੋ। ਆਹ ਰੇਡ ਪਾਉਣ ਲਈ ਕਹਿੰਦੇ ਰਵੀ ਕੈਲਰ ਵਾਲਾ ਆਹ ਗੋਪੀ ਤੋਂ ਨੰਬਰ ਲੈ ਕੇ ਆਇਆ। ਆਹ ਰਵੀ ਕਹਿੰਦੇ ਕੈਲਰ ਵਾਲਾ ਨੰਬਰ ਲੈ ਕੇ ਭੱਜਦਾ ਹੋਇਆ ਆਪਣੀ ਟੀਮ ਦੇ ਲਈ। ਇਸ ਲਈ ਜਸ਼ਨ ਆ ਗਿਆ। ਇਹ ਬੈਸਟਾਂ ਵਾਲੀਆਂ ਪਾਈਆਂ ਜਾ ਰਹੀਆਂ, ਇਹ ਬੈਸਟਾਂ ਵਾਲੀਆਂ ਆਹ ਪਾਈਆਂ ਜਾ ਰਹੀਆਂ ਮੇਰੇ ਵੀਰੋ।
ਇਕੱਤੀ ਇਕੱਤੀ ਹਜ਼ਾਰ ਦਾ ਮਸਲਾ ਹੈ। ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ। ਉਹ ਕਹਿ ਦੋ ਵੱਡੇ ਬੈਲੀਆਂ ਨੂੰ ਅੱਜ ਗੱਭਰੂ ਹਿੱਕ ਤਣ ਗਿਆ ਏ। ਰੌਲਾ ਤੇ ਪਹਿਲਾਂ ਸੀ ਘਰਾਚੋਂ ਦੇ ਵਿੱਚ, ਅੱਜ ਤੇ ਮਸਲਾ ਬਣ ਗਿਆ ਏ।
ਆਹ ਹੁਣ ਤੇ ਮਸਲਾ ਬਣ ਗਿਆ ਏ। ਆਹ ਰੌਲਾ ਤੇ ਪਹਿਲਾਂ ਸੀ।
ਓਏ
ਬੱਲੇ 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 ਬੱਲੇ,
ਗਗਨ ਗਗਨ। ਆਲਮਗੀਰੀਏ ਜਸ਼ਨ ਨੂੰ ਦੂਜਾ ਜੱਫਾ ਲਾ ਗਿਆ। ਗਗਨ ਸੂਰੀ ਕਮਾਲ ਕਰ ਗਿਆ। ਅੱਜ ਘਰਾਚੋਂ ਦੇ ਵਿੱਚ ਬੱਲੇ ਬੱਲੇ ਹੋ ਰਹੀ ਹੈ, ਅੱਜ ਘਰਾਚੋਂ ਦੇ ਵਿੱਚ ਲਾਲਾ ਲਾਲਾ ਹੋ ਰਹੀ ਹੈ। ਆਹ ਘਰਾਚੋਂ ਦੇ ਵਿੱਚ ਹੱਲਾ ਗੁੱਲਾ ਜਿਹਾ ਹੁੰਦਾ, ਜਿਹੜੀ ਲਾਲਾ ਲਾਲਾ ਹੋਈ ਪਈ ਆ ਸੱਜਣਾ, ਉਹ ਅੱਜ ਕੌਡੀ ਵਾਲਿਆਂ ਨੇ ਕਰਾਈ ਹੋਈ ਹੈ, ਉਹ ਅੱਜ KABADDI ਵਾਲਿਆਂ ਨੇ।
ਹੋਈ ਹੈ। KABADDI ਪਾਉਣ ਦੇ ਲਈ ਭੀਮ ਆ ਗਿਆ ਤੇ ਬੋਲ ਸਾਡੇ ਛੋਟੇ ਵੀਰ ਦੇ ਹੈ।
ਆਹ ਸਾਹਮਣੇ ਭੀਮ ਆ ਗਿਆ ਸੁਰ ਸਿੰਘ ਵਾਲਾ ਮੇਰੇ ਵੀਰੋ, KABADDI ਪਾਉਣ ਦੇ ਲਈ ਤਿਆਰ ਹੈ। ਹੁਣ ਚਾਰ ਜਾਫੀ ਨੇ, ਆਹ ਚਾਰੇ ਜਾਫੀ ਸਿਰੇ ਦੇ ਹੈ, ਪੱਟਾਂ ਦੇ ਤਾੜ ਤਾੜ ਥਾਪੀਆਂ ਮਾਰਦੇ ਆ। ਕੌਣ ਬੱਲੇ ਬੱਲੇ ਕਰਵਾਵੇਗਾ ਅੱਜ? ਗੌਰਵ ਚੀਮਾ ਆਹ ਵੱਡੀ ਟੀਮ ਲੈ ਕੇ ਪੁੱਜਿਆ ਹੈ ਮੇਰੇ ਵੀਰੋ। ਤੇ ਸਾਹਮਣੇ ਨੰਬਰ ਕਹਿੰਦੇ ਭੀਮ ਸੁਰ ਸਿੰਘ ਆ, ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕੁਲਜੀਤ ਆ ਗਿਆ, ਆਹ ਘਰਾਚੋਂ ਪਿੰਡ ਵਾਲਾ ਜਾਦੂ ਯੂਕੇ ਵਾਲਾ ਕਹਿੰਦਾ, ਆਹ ਕਹਿੰਦੇ ਪੰਜ ਸੌ ਰੁਪਏ ਜਾਵੇਗਾ। ਅੱਜ ਜੋਨੀ ਪ੍ਰਧਾਨ ਦਾ ਮੇਲਾ, ਰਵਨੀਤ ਦਾ ਮੇਲਾ ਅੱਜ ਸਿਰੇ ਹੀ ਹੋ ਗਿਆ। ਆਓ ਅੱਜ ਰਵਨੀਤ ਦਾ ਮੇਲਾ, ਜੋਨੀ ਪ੍ਰਧਾਨ ਦਾ ਮੇਲਾ ਸਿਰੇ ਹੀ ਹੋ ਗਿਆ।
ਇੱਕ ਪਾਸੇ ਪ੍ਰਤਾਪ ਕੜਿਆਣੇ ਵਾਲਾ ਕੁਲਜੀਤ ਘਰਾਚੋਂ ਪੁਆਇੰਟ ਦਾ ਵਾਧਾ ਕਰ ਗਿਆ। ਹਰਦੀਪ ਜੋਨੀ ਹੈ, ਰਵਨੀਤ ਘੁਮਾਣ ਹੈ, ਨਾਲ ਸਾਡਾ ਸੁਖਚੈਨ ਘੁਮਾਣ ਹੈ, ਲਵਪ੍ਰੀਤ ਘੁਮਾਣ ਹੈ, ਲਾਡੀ ਘੁਮਾਣ ਹੋਰਾਂ ਦਾ, ਸਾਡੇ ਜਗਦੇਵ ਘੁਮਾਣ ਦਾ, ਕਿੰਦਰੇ ਘੁਮਾਣ ਦਾ, ਸ਼ਮੀਰ ਖਾਨ ਤੇ ਹਰਪ੍ਰੀਤ ਘੁਮਾਣ ਦਾ ਔਰ ਹੈਰੀ ਘੁਮਾਣ ਤੇ ਗੁਰਪ੍ਰੀਤ ਨੰਬਰਦਾਰ, ਗੁਰੀ ਨੰਬਰਦਾਰ ਤੇ ਖੰਨਾ ਕੈਨੇਡਾ, ਮਿੰਟੂ ਘੁਮਾਣ, ਹਰਮੇਲ ਘੁਮਾਣ ਤੇ ਜਗਤਾਰ ਘੁਮਾਣ, ਦਵਿੰਦਰ ਘੁਮਾਣ, ਨਜ਼ੀਰ ਖਾਨ ਤੇ ਗਗਨ ਘਰਾਚੋ ਹੋਰਾਂ ਦਾ ਗਹਿ ਗੱਡਮਾ ਯੋਗਦਾਨ ਹੈ। ਇੱਕ ਪਾਸੇ ਵਿੱਕੀ
ਵਿੱਕੀ ਘਰਾਚੋ ਵਾਲਾ ਜੱਫਾ ਲਾ ਗਿਆ। ਸਾਡੇ ਹਾਈਲੈਂਡ ਸਪਰਿੰਗ ਵਾਲੇ ਪ੍ਰੀ ਵੈਡਿੰਗ ਲੋਕੇਸ਼ਨ ਵਾਲਾ ਵੱਲੋਂ ਪੰਜ ਸੌ ਆ ਮੁੰਡੇ ਦੀ ਖੇਡ ਦੇ ਉੱਤੇ, ਆ ਮੁੰਡੇ ਨੇ ਕੀ ਪੰਜ ਸੌ ਆ ਮੇਰੇ ਵੀਰੋ। ਸੋ ਮੈਂ ਘਰਾਚੋ ਜੀ ਹੋਣਾ ਵੱਲੋਂ, ਪਰ ਸਾਹਮਣੇ ਆਹ KABADDI ਪੈ ਗਈ ਹੈ ਰਵੀ ਕੈਲਰਮ ਵਾਲਾ, ਪਰ ਗੋਪੀ ਆ ਮਾਨਕੀ ਵਾਲਾ, ਉਹ ਮਾਨਕੀ ਵਾਲਾ, ਗੋਪੀ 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 ਤੇ ਰਵੀ, ਗੋਪੀ ਤੇ ਰਵੀ, ਗੋਪੀ ਤੇ ਰਵੀ, ਗੋਪੀ ਤੇ ਰਵੀ।
ਰਵੀ ਉੱਡ ਗਿਆ ਕੈਲਰਮ ਵਾਲਾ ਰਵੀ। ਉਧਰ ਮਹੰਤ ਬਾਬਾ ਹਰਜਿੰਦਰ ਪ੍ਰਕਾਸ਼ ਸੂਬਾ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ। ਸਾਨੂੰ ਮਾਣ ਹੈ, ਮਹਾਂਪੁਰਸ਼ਾਂ ਦੀ ਧਰਤੀ ਹੈ, ਮਹਾਨ ਤਪਸਵੀ ਬਾਬਾ ਫਕੀਰੀਆ ਦਾਸ ਜੀ ਦੀ ਯਾਦ ਦੇ ਵਿੱਚ ਛਪੰਜਵੇਂ ਸਾਲ ਦਾ KABADDI ਕੱਪ ਚੱਲਦਾ ਹੈ। ਸਾਡਾ ਜਗਦੇਵ ਘੁਮਾਣ ਕਹਿੰਦੇ ਐਮਪੀ ਬੈਠਾ ਹੈ, ਅੱਜ ਦੇ ਮੇਲੇ ਦੇ ਨਾਲ ਸਵੇਰ ਤੋਂ ਜੁੜਿਆ ਹੋਇਆ ਹੈ, ਯਾਰਾਂ ਦਾ ਯਾਰ ਹੈ। ਇੱਕ ਪਾਸੇ ਗਗਨ ਸੂਰੀ ਵਾਲੀ ਹੈ, ਆਹ ਦੂਜੇ ਪਾਸੇ ਭੀਮ ਸੁਰ ਸਿੰਘ ਵਾਲੇ ਦੀ ਧਰਤੀ ਦਾ ਮਾਝੇ ਵਾਲਾ, ਮਾਲਵੇ ਵਾਲੇ ਨੇ ਗੁੱਟ ਤੋਂ ਫੜ ਲਿਆ। ਓ ਲਲਕਾਰੇ,
ਆਓ ਲਲਕਾਰੇ ਵੱਜ ਰਹੇ ਆ, ਲਲਕਾਰੇ ਵੱਜ ਰਹੇ ਆ, ਲਲਕਾਰੇ ਵੱਜ ਰਹੇ ਆ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਲੈ ਕੇ ਆ ਗਿਆ। ਅਗਲੀ ਰੇਡ ਫੇਰ ਪਾਉਣ ਦੇ ਲਈ ਵੇਖਣਾ ਵੀ ਇਹ ਆ ਕਹਿੰਦੇ ਮੁੰਡਾ ਰਵੀ ਕੈਲਰ ਵਾਲਾ, ਆਓ KABADDI ਪਾਉਣ ਲਈ ਤਿਆਰ ਬਰ ਤਿਆਰ ਵਧਿਆ ਹੋਇਆ। ਹੁਣ ਵੇਖਦਾ ਵੀ ਚਾਰ ਸਟੱਪਰ ਸਿਰੇ ਲਿਆ ਮੇਰੇ ਵੀਰੋ। ਗੋਪੀ ਮਾਨਕੀ ਵਾਲਾ, ਕੜਿਆਣੇ ਦਾ ਪ੍ਰਤਾਪ ਹੈ, ਗੁਰਿੰਦਰ ਵਰਗੇ, ਪਿੰਦੇ ਵਰਗੇ। ਹੁਣ ਚਾਰ ਜੱਫਿਆਂ ਦੇ ਵਿੱਚੋਂ ਕੌਣ ਇਸ ਲਈ ਕਮਾਲ ਕਰੂ ਮੇਰੇ ਵੀਰੋ। ਆਓ ਸਾਹਮਣੇ ਗੋਪੀ ਮਾਨਕੀ ਵਾਲਾ ਫੇਰ ਟਰਾਈ ਕਰਦਾ ਹੋਇਆ, ਪਰ ਨੰਬਰ ਧਾਵੀ ਦਾ। ਜਸ਼ਨ ਦੀ ਰੇਡ ਤੇ ਬੋਲ ਵੀ ਜਸ਼ਨ ਦੇ ਹੋਣਗੇ।
ਜਸ਼ਨ ਆਲਮਗੀਰੀਆ KABADDI ਪਾ ਰਿਹਾ ਹੈ। ਵਿੱਕੀ ਦੇ ਪਿਛਲੇ ਜੱਫੇ ਤੇ ਸਾਡੇ ਮਨਦੀਪ ਘੁਮਾਣ ਤੇ ਯਾਦੀ ਘੁਮਾਣ ਵੱਲੋਂ ਇੱਕ ਹਜ਼ਾਰ ਵਿੱਕੀ ਪੰਜਾਬ ਪੁਲਿਸ ਵੱਲੋਂ ਪੁੱਜਦਾ ਹੋ ਗਿਆ ਹੈ ਤੇ ਰਮਨ ਸਹੋਲੀ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਬਲਵੰਤ ਪੰਜਾਬ ਪੁਲਿਸ, ਦਲਜੀਤ ਪੰਜਾਬ ਪੁਲਿਸ ਤੇ ਰਮਜ਼ਾਨ ਖਾਨ ਹੁਰੀ ਸਾਰੇ ਵੀਰ ਹੈ। ਇੱਕ ਪਾਸੇ ਵਿੱਕੀ ਘਰਾਚੋਂ ਹੈ, ਦੂਜੇ ਪਾਸੇ ਜਸ਼ਨ ਆਲਮਗੀਰੀ ਹੈ। ਨੰਬਰ ਆਲਮਗੀਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ। ਉਧਰ ਜੋਗੇ KABADDI ਖਿਡਾਰੀ ਵੱਲੋਂ ਕੁਲਜੀਤੇ ਦੀ ਆ KABADDI ਪੰਜ ਸੌ ਰੁਪਏ ਦੀ ਹੈ।
ਹਾਂ, ਪੰਜ ਸੌ ਦੇ ਮਾਨ ਸਨਮਾਨ ਦੇ ਬਖਸ਼ੇ ਜਾਣਗੇ ਕੁਲਜੀਤੇ ਦੀ ਰੇਡ ਦੇ ਉੱਤੇ। ਕੌਣ ਬੱਲੇ ਬੱਲੇ ਕਰਵਾਵੇਗਾ? ਕਹਿੰਦੇ ਫਾਈਨਲ ਮੈਚ ਘਰਾਚੋਂ ਦੇ ਵੱਡੇ ਕੱਪ ਦਾ, ਦੋ ਵੱਡੀਆਂ ਟੀਮਾਂ ਤੇ ਵੱਡੇ ਵੱਡੇ ਸਟਾਰ ਕਹਿੰਦੇ ਖੇਡ KABADDI ਦੇ ਅੱਜ ਦੇ ਮੇਲੇ ਦੇ ਉੱਤੇ ਖੇਡ ਰਿਹਾ। ਆਹ ਰੇਡ ਪਾਉਣ ਦੇ ਲਈ ਕਹਿੰਦੇ ਸਿਕੰਦਰ ਭਲਵਾਨ ਦਾ ਪੋਤਰਾ ਫਿਰ ਪ੍ਰੋਫੈਸਰ ਸਾਹਿਬ ਤਿਆਰ।
ਕਿਆ ਬਾਤ ਹੈ, ਸਿਕੰਦਰ ਪਹਿਲਵਾਨ ਦਾ ਪੋਤਰਾ। ਉਧਰ ਜਸ਼ਨ ਦੇ ਬੋਲ ਹੈ, ਇਧਰ ਜਸ਼ਨ KABADDI ਪਾ ਰਿਹਾ ਹੈ। ਪਹਿਲਾਂ ਜੈਲਦਾਰ ਨੇ ਵੱਡੀ ਜ਼ਿੰਮੇਵਾਰੀ ਨਿਭਾਈ ਹੈ। ਅਮਰੀਕ ਘਮਾਣੇ ਹੋਰਾਂ ਦਾ, ਸਾਰੇ ਵੀਰਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਓਏ KABADDI ਪੈ ਗਈ, ਪਰ ਸੱਤਾ ਝਨੇੜੀ ਕਹਿੰਦਾ ਡਬਲ ਟੱਚ ਦੇ ਫੈਸਲੇ ਹੈ। ਪਿਛਲੇ ਸਾਲ ਸੱਤਿਆ, ਵੱਡੀਆਂ ਮੁਬਾਰਕਾਂ ਸਾਡੇ ਭਰਾ ਦੇ ਪਰਿਵਾਰ ਦੇ ਹਿੱਸੇ ਦੇ ਵਿੱਚ ਆਈਆਂ। ਵੱਡੀ ਗੱਡੀ ਵੱਡੇ ਭਰਾ ਨੂੰ ਇਸੇ ਖੇਡ ਮੈਦਾਨ ਦੇ ਵਿੱਚ ਮਾਣ ਸਨਮਾਨ ਦੇ ਵਿੱਚ ਮਿਲੀ ਹੈ। ਪ੍ਰਤਾਪ ਕੜਿਆਣਾ ਹੈ, ਨਾਲ ਗੁਰਵਿੰਦਰ ਹੈ, ਨਾਲ ਜਤਿੰਦਰ ਹੈ ਤੇ ਗੁਰਪ੍ਰੀਤ ਗੋਪੀ ਮਾਨਕੀ ਵਾਲਾ ਹੈ। ਆਹ ਕੈਲਰਮ ਵਾਲਾ ਰਵੀ ਇਸ ਸਮੇਂ ਨੰਬਰ ਦਾ ਵਾਧਾ ਕਰ ਗਿਆ ਹੈ।
ਆਹ ਨੰਬਰ ਦਾ ਵਾਧਾ ਕਰ ਗਿਆ। ਸਾਡੇ ਕਹਿੰਦੇ ਜੋਨੀ ਪ੍ਰਧਾਨ ਹੋਣੀਆਂ ਦਾ, ਸੁਖਚੈਨ ਘੁਮਾਣ ਹੁੰਦੇ, ਰਮਨੀਤ ਖਜ਼ਾਚੇ ਹੋਣੀਆਂ ਦਾ, ਦੇਵ ਘੁਮਾਣ ਹੋਣੀ ਵੀਰ ਨੇ ਸਾਡੇ, ਤੇ ਕਹਿੰਦੇ ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੋਭਾ ਉਹਨਾਂ ਦਾ ਪੁੱਤਰ ਕਹਿੰਦੇ ਸਾਡੀ ਜ਼ਿੰਦਗੀ ਦਾ ਪਰਮ ਪਰਮ ਮਿੱਤਰ ਮਨਜਿੰਦਰ ਬੈਂਸ ਵੀ ਕਹਿੰਦੇ ਉੱਚੇ ਦੇ ਤੌਰ ਤੇ ਕਹਿੰਦੇ ਰਵਨੀਤ ਹੁਣੀਆਂ ਦੇ ਮੈਚ ਦਾ ਆਨੰਦ ਮਾਣ ਰਿਹਾ। ਆਓ ਕਹਿੰਦੇ ਮਨਜਿੰਦਰ ਬੈਂਸ ਦਾ, ਪਰ ਉਧਰ ਸੂਰੇ ਵਾਲੀਆ ਸੂਰੇ ਵਾਲੀਆ
ਗਲ ਬੱਕਰੀ ਪਾ ਕੇ ਬੈਠ ਗਿਆ। ਇੱਕ ਪਾਸੇ ਸੁਰ ਸਿੰਘ ਵਾਲੇ ਦਾ ਭੀਮ ਹੈ, ਸੂਰੇ ਵਾਲੀਏ ਗਗਨ ਨੇ ਘਰਾਚੋਂ ਦੇ ਮੇਲੇ ਤੇ ਟੌਪ ਦਾ ਜੱਫਾ ਲਾ ਦਿੱਤਾ। ਮਾੜੇ ਬੰਦੇ ਨੂੰ ਮਿਲਿਆ ਤੇਰਾ ਪਿਆਰ ਵਜ਼ੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟ ਦਾ ਬੁਰਜ ਖਲੀਫੇ ਵਰਗਾ। ਟਾਵਰ ਜਿੱਡਾ ਮੁੰਡਾ, ਕੋਠੇ ਜਿੱਡਾ ਗੱਭਰੂ ਹੈ। ਹਰਿਆਣੇ ਦੇ ਕੈਲਰਮ ਪਿੰਡ ਦਾ ਰਵੀ KABADDI ਪਾ ਰਿਹਾ। ਗੋਪੀ ਮਾਨਕੀ ਵਾਲਿਆ ਤੇਰੇ ਨਾਲ ਛੇੜਖਾਨੀਆਂ ਕਰਦਾ ਫਿਰਦਾ। ਆਹ ਨੰਬਰ ਕਹਿੰਦੇ ਇਸ ਸਮੇਂ ਰਵੀ ਕੈਲਰਮ ਵਾਲਾ ਜੋੜ ਗਿਆ। ਅਗਲੀ KABADDI ਜਸ਼ਨ ਦੀ ਤੇ ਬੋਲ ਸਾਡੇ ਜਸ਼ਨ ਦੇ।
ਆਓ ਕਹਿੰਦੇ ਫਿਰ ਜਸ਼ਨ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪੈਂਦੀ ਰੇਡ ਖੇਡ KABADDI ਦੇ ਗਰਾਊਂਡ ਦੇ ਵਿੱਚ ਹਾਈਲੈਂਡ ਸਪਰਿੰਗ ਵਾਲੇ ਵੱਡੇ ਮਾਨ ਸਤਕਾਰ ਨੇ ਕਹਿੰਦੇ ਅੱਜ ਦੇ ਮੇਲੇ ਤੇ ਆਓ ਕਰਨੇ ਦਾ ਵਿੱਕੀ ਦਾ ਜਫਾ, ਵੱਡੇ ਮਾਨ ਸਨਮਾਨ ਪਟਿਆਲੇ ਵਾਲੇ ਵੀਰ ਨੇ ਸਾਡੇ ਉੱਚੇ ਜੇ ਤੌਰ ਤੇ। ਔਰ ਰੇਡ ਪੈਂਦੀ ਆ ਇਧਰ ਰਵਨੀਤ ਖਜ਼ਾਨਚੀ ਹੁਣੀ ਨੇ, ਮਨਜਿੰਦਰ ਬੈਂਸ ਹੁਣੀ ਨੇ ਤੇ ਜੋਨੀ ਪ੍ਰਧਾਨ ਹੁਣੀਆਂ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਹੈ, ਵੱਡੇ ਪਿਆਰ ਸਤਿਕਾਰ ਇਹਨਾਂ ਬੋਲਾਂ ਦੇ ਲਈ। ਅਗਲੀ ਰੇਡ ਫਿਰ ਮੁੰਡਾ ਜਾਦੂ ਯੂਕੇ ਵਾਲਾ ਕਹਿੰਦਾ ਕੁਲਜੀਤੇ ਦੀ ਹਰ ਇੱਕ ਰੇਡ ਪ੍ਰੋਫੈਸਰ ਸਾਹਿਬ ਪੰਜ ਸੌ ਦੀ, ਪਰ ਉਧਰ ਥੋੜੀ ਸੱਟ ਨੌਜਵਾਨੀ ਮਹਿਸੂਸ ਬਾਬਾ
ਗਗਨ ਸੂਰੇ ਵਾਲੀ ਹੈ।
ਗਗਨ ਠੀਕ ਹੈ? ਮੂਵ ਸਪਰੇ ਤੇ ਪਾਣੀ ਗਰਾਊਂਡ ਦੇ ਵਿੱਚ ਰੱਖਿਓ ਜੀ। ਸਹੀ ਹੈ ਗਗਨ, ਇੱਕ ਵਾਰੀ ਤਾੜੀਆਂ ਮਾਰ ਦਿਓ, ਹੌਸਲਾ ਦੇ ਦਿਓ ਮੁੰਡੇ ਨੂੰ। ਇਹੋ ਜਿਹੇ ਮੌਸਮ ਦੇ ਵਿੱਚ ਨੰਗੇ ਪਿੰਡੇ ਮੇਰੇ ਵੀਰੋ ਤੁਹਾਡਾ ਮਨੋਰੰਜਨ ਕਰਨਾ ਬਹੁਤ ਵੱਡੀ ਗੱਲ ਹੈ। ਹੁਣ ਤੇ ਥੋੜਾ ਮੌਸਮ ਸਹੀ ਹੋ ਗਿਆ ਹੈ। ਜਨਵਰੀ ਫਰਵਰੀ ਮਹੀਨੇ ਦੇ ਵਿੱਚ ਆਪਾਂ ਚਾਰ ਚਾਰ ਕੋਟੀਆਂ ਪਾ ਕੇ, ਤਿੰਨ ਤਿੰਨ ਕੋਟੀਆਂ ਪਾ ਕੇ ਗਰਾਊਂਡ ਦੇ ਦੁਆਲੇ ਖੜਦੇ ਰਹੇ ਹਾਂ। ਮੈਂ ਬੇਨਤੀ ਕਰਦਾ ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਜੀ।
ਮੂਵ ਸਪਰੇ ਪੁੱਜਦੇ ਕੀਤੀ ਜਾਵੇ ਜੇ ਕੁਲਜੀਤੇ ਦੀ ਰੇਡ ਯਾਦੂ ਝੁੱਕੇ ਵੱਲੋਂ ਪੰਜ ਸੌ ਰੁਪਏ ਹਰ ਇੱਕ ਰੇਡ ਦੇ ਉੱਤੇ ਦਿੱਤਾ ਜਾ ਰਿਹਾ ਹੈਗਾ। ਜੋਨੀ ਪ੍ਰਧਾਨ ਨੇ ਕਹਿੰਦੇ ਵੱਡੇ ਪਿਆਰ ਸਤਿਕਾਰ ਪੁੱਜਦੇ ਕਰਿਆ, ਉੱਚੇ ਦੇ ਤੌਰ ਤੇ ਧੰਨਵਾਦ ਹੈ। ਪੈਂਦੀ ਰੇਡ ਕੁਲਜੀਤੇ ਦੇ।
ਓਏ ਗੋਪੀ ਮਾਨਕੀ ਪਿੱਛੇ ਹੀ ਪੈ ਗਿਆ, ਓਏ ਗੋਪੀ ਮਾਨਕੀ ਕੁਲਜੀਤੇ ਘਰਾਚੋਂ ਦੇ ਪਿੱਛੇ ਹੀ ਪੈ ਗਿਆ। ਰੁਕੀ ਮੇ ਰੁਕੀ ਮੇ ਰਾਹੀਆ ਜਾਣ ਵਾਲਿਆ, ਸੁਣ ਜਾਵੀਂ ਗੱਲ ਬਹੁਤ ਆਵੇ ਕਾਲਿਆ। ਦੱਸ ਕੀ ਆ ਤੇਰਾ ਨਾਂ, ਤੇਰਾ ਕਿਹੜਾ ਏ ਗਰਾਂ, ਪਹਿਲੀ ਤੱਕਣੀ ਦੇ ਵਿੱਚ ਮਨ ਮੋਹਣਿਆ, ਤੇਰੇ ਮਹਿੰਦੀ ਰੰਗੇ ਪੱਗ ਦੇ ਪੇਚਾਂ ਉੱਤੇ ਮਰ ਗਈ ਮੈਂ ਪੱਟ ਹੋਣਿਆ। ਵਿੱਕੀ ਘਰਾਚੋਂ ਐ, ਸੀਪਾ ਥਾਂਦੇ ਵਾਲੀ ਐ, ਨਾਲ ਕਹਿੰਦੇ ਦੂਜੇ ਪਾਸੇ ਕਰਨ ਘਰਾਚੋਂ ਐ। ਗੁਰਵਿੰਦਰ ਵਰਗੇ ਚਾਰ ਜਾਫੀ ਤਿਆਰ ਬਰ ਤਿਆਰ ਐ। ਜਸ਼ਨ ਆਲਮਗੀਰੀਆ KABADDI ਪਾ ਰਿਹਾ, ਘਰਾਚੋਂ ਪਿੰਡ ਦਾ ਮੇਲਾ ਚੱਲਦਾ। ਔ ਦੂਜੇ ਪਾਸੇ
ਆਹ ਵਿੱਕੀ ਘਰਾਚੋਂ ਵਾਲਾ ਕੋਸ਼ਿਸ਼ ਕਰਦਾ ਸਿੰਘ ਸਰਦਾਰ, ਪਰ ਜਸ਼ਨ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੋਇਆ। ਅਗਲੀ ਰੇਡ ਕਹਿੰਦੇ ਕੈਲਰਮ ਪਿੰਡ ਆ, ਮੁੰਡੇ ਦਾ ਰਵੀ ਨਾਮ ਆ, ਡੇਰੇ ਦੇ ਰਵੀ ਦੀ ਚਰਚਾ ਵੀ ਜੱਗ ਜਾਨ ਹੁੰਦੀ ਆ। ਆ ਪੈਂਦੀ ਰੇਡ ਹੈ ਕਹਿੰਦੇ ਸਵੈਂਪਟਨ ਦੇ ਵਿੱਚ ਕਹਿੰਦੇ ਪਹਿਲਾ ਮੇਲਾ, ਸਵੈਂਪਟਨ ਦੀ ਧਰਤੀ ਹੈ, ਪਹਿਲਾ ਮੇਲਾ ਕਹਿੰਦੇ ਛੇ ਅਪ੍ਰੈਲ ਨੂੰ ਖੇਡਿਆ ਜਾਣਾ, ਚਰਚਾ ਆਸਟ੍ਰੇਲੀਆ ਦੇ ਵਿੱਚ ਹੋਵੇਗੀ। ਆ ਪੈਂਦੀ ਰੇਡ ਤੇ ਕੜਿਆਣੇ ਦਾ ਪ੍ਰਤਾਪ,
ਕੜਿਆਣੇ ਵਾਲਾ ਪ੍ਰਤਾਪ, ਲੁਧਿਆਣੇ ਵਾਲਾ ਪ੍ਰਤਾਪ ਕੜਿਆਣੇ ਵਾਲਾ, ਪਰ ਕੈਲਰਮ ਵਾਲੇ ਰਵੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਭੀਮ ਦਾ ਸੁਰ ਸਿੰਘ ਵਾਲਾ ਪਿੰਡ ਹੈ, ਵਿਸ਼ਵ ਪ੍ਰਸਿੱਧ ਚੈਂਪੀਅਨ ਪਹਿਲਵਾਨ ਕਰਤਾਰ ਸਿੰਘ ਦਾ ਪੇਂਡੂ ਹੈ ਇਹ, ਅੰਬੇ ਸੁਰ ਸਿੰਘ ਵਾਲੇ ਦਾ ਪੇਂਡੂ ਹੈ। ਇਹ ਤਰਨਤਾਰਨ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਮਾਝੇ ਦਾ ਮਝੈਲ ਕਹਿੰਦੇ ਮਾਲਵੇ ਦੇ ਘਰਾਚੋਂ ਦੇ ਵਿੱਚ KABADDI ਪਾ ਰਿਹਾ ਹੈ। ਉਹ ਟੱਕਰ ਕਰਨ ਘਰਾਚੋਂ ਨਾਲ ਪਈ ਹੋਈ ਹੈ, ਪਰ ਨੰਬਰ ਇਸ ਸਮੇਂ ਆਲਮਗੀਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ। ਪੁਆਇੰਟ ਕਹਿੰਦੇ ਧਾਵੀ ਦੇ ਲਈ ਜੁੜ ਗਿਆ। ਚੈਂਪੀਅਨ ਟੀਮ ਨੂੰ ਇਕਿਆਸੀ ਹਜ਼ਾਰ ਇੱਕ ਸੌ ਗਿਆਰਾਂ ਦਿੱਤਾ ਜਾਣਾ ਹੈ ਤੇ ਰਨਰ ਅਪ ਨੂੰ ਇਕਾਹਠ ਹਜ਼ਾਰ ਇੱਕ ਸੌ ਗਿਆਰਾਂ ਹੈ ਤੇ ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਆ।
ਇਕੱਤੀ ਹਜ਼ਾਰ ਆ ਕਹਿੰਦੇ। ਆ ਮੁੰਡਾ ਕਹਿੰਦੇ ਅੱਜ ਇਕੱਤੀ ਹਜ਼ਾਰ ਜਿੱਤਣ ਨੂੰ ਫਿਰਦਾ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਖੜੇ ਆ, ਮਨਜਿੰਦਰ ਬੈਂਸ ਖੜਾ ਸਾਡਾ ਵੀਰ, ਉੱਚੇ ਦੇ ਤੌਰ ਤੇ ਧੰਨਵਾਦ ਆ। ਮਾਨਕੀ ਪਿੰਡ ਹੈ, ਆਓ ਕਹਿੰਦੇ ਸਮਰਾਲੇ ਦੀ ਧਰਤੀ ਹੈ, ਪਰ ਪੈਣ ਕਹਿੰਦੇ ਧਾਵੀ ਦਾ। ਮੈਚ ਸਮਾਪਤ ਅੱਜ ਦੇ ਟੂਰਨਾਮੈਂਟ ਦਾ। ਸਾਰੇ ਜਾਂਦੇ ਜਾਂਦੇ ਕਹਿ ਦਿਓ ਸੱਤ ਸਾਹਿਬ ਸੱਤ ਸਾਹਿਬ ਸੱਤ ਸਾਹਿਬ ਸੱਤ ਸਾਹਿਬ ਸੱਤ ਸਾਹਿਬ। ਬਸ।
ਪਹਿਲੇ ਇੱਕ ਵਾਰੀ ਤੇ ਕਲੀਅਰ ਬੋਲਣੇ ਆ। ਚੱਕ। ਬੈਸਟ ਰੇਡਰ ਜਿਹੜੇ ਦਸ ਕਬੱਡੀਆਂ ਨੌਂ ਨੰਬਰ ਕੁਲਜੀਤਾ ਤੇ ਰਵੀ ਕਹਿੰਦੇ ਸਾਂਝੇ ਨੇ, ਦੋਨੋਂ ਕਹਿੰਦੇ ਟੀਮ ਸਹਿਮਤੀ ਨਾਲ। ਬੈਸਟ ਸਟਾਪਰ ਅੱਜ ਦੇ ਟੂਰਨਾਮੈਂਟ ਦਾ ਸੱਤ ਟੱਚ ਦੋ ਜਫੇ ਗਗਨ ਸੂਰੇਵਾਲ।